ਅਮਰੀਕਾ ਦੇ ਫਲੋਰੀਡਾ ਦੇ ਵਿੱਚ ਪਿਛਲੇ ਦਿਨੀਂ ਇੱਕ ਟਰੱਕ ਹਾਦਸਾ ਹੁੰਦਾ ਹੈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਇਸ ਕੇਸ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਟਰੱਕ ਹਰਜਿੰਦਰ ਸਿੰਘ ਚਲਾ ਰਿਹਾ ਹੁੰਦਾ ਹੈ ਔਰ ਨਾਲ ਉਸ ਦਾ ਭਰਾ ਬੈਠਾ ਹੁੰਦਾ, ਜਿਸ ਨੂੰ ਪੁਲਿਸ ਦੇ ਵੱਲੋਂ ਹੁਣ ਗ੍ਰਿਫਤਾਰ ਕਰ ਲਿਆ ਗਿਆ। ਹਰਜਿੰਦਰ ਸਿੰਘ ਨੂੰ ਬਚਾਉਣ ਦੇ ਲਈ ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁਹਿੰਮ ਵੀ ਚਲਾਈ ਗਈ ਹੈ ਕਿ ਹਰਜਿੰਦਰ ਸਿੰਘ ਦੀ ਸਜ਼ਾ ਘੱਟ ਕੀਤੀ ਜਾਵੇ, ਕਿਉਂਕਿ ਚਰਚਾ ਇਹ ਚੱਲ ਰਹੀ ਹੈ ਕਿ ਹਰਜਿੰਦਰ ਸਿੰਘ ਨੂੰ 45 ਤੋਂ 50 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਇਸ ਕੇਸ ਦੇ ਵਿੱਚ ਤਿੰਨ ਜਾਨਾਂ ਗਈਆਂ ਨੇ। ਪਰ ਸਵਾਲ ਇਹ ਹੈ ਕਿ ਕੀ ਹਰਜਿੰਦਰ ਸਿੰਘ ਦੀ ਸਜ਼ਾ ਘਟ ਸਕਦੀ ਹੈ ਜਾਂ ਹਰਜਿੰਦਰ ਸਿੰਘ ਦੇ ਕੋਲ ਅਮਰੀਕਾ ਦੇ ਵਿੱਚ ਕਿਹੜੇ ਕਾਨੂੰਨੀ ਅਧਿਕਾਰ ਹੈਗੇ ਨੇ, ਬਚਣ ਦੇ ਕੀ ਤਰੀਕੇ ਹੈਗੇ ਨੇ, ਕਿ ਜਾਂ ਫਿਰ ਸਾਰੀ ਜ਼ਿੰਦਗੀ ਹਰਜਿੰਦਰ ਸਿੰਘ ਨੂੰ ਅਮਰੀਕਾ ਦੀ ਜੇਲ੍ਹ ਦੇ ਵਿੱਚ ਕੱਢਣੀ ਪਵੇਗੀ, ਕਿਉਂਕਿ ਹਰਜਿੰਦਰ ਸਿੰਘ ਦੇ ਫਾਦਰ ਨਹੀਂ ਹੈਗੇ, ਹਰਜਿੰਦਰ ਸਿੰਘ ਦੀ ਇਕੱਲੀ ਮਾਤਾ ਏ ਔਰ ਦੋਨੋਂ ਭਰਾ ਜਿਹੜੇ ਨੇ ਇਸ ਵੇਲੇ ਅਮਰੀਕਾ ਦੇ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਨੇ। ਤਾਂ ਇਸੇ ਕਰਕੇ ਇੱਕ ਚੇਨ ਚਲਾਈ ਗਈ ਹੈ ਕਿ ਹਰਜਿੰਦਰ ਸਿੰਘ ਦੇ ਕੋਲੋਂ ਗਲਤੀ ਤਾਂ ਹੋਈ, ਪਰ ਹਰਜਿੰਦਰ ਸਿੰਘ ਨੇ ਗਲਤੀ ਜਾਣਬੁੱਝ ਕੇ ਨਹੀਂ ਕੀਤੀ, ਪਰ ਇਸ ਹਾਦਸੇ ਦੇ ਵਿੱਚ ਤਿੰਨ ਜਾਨਾਂ ਗਈਆਂ ਨੇ। ਮੇਰੇ ਨਾਲ ਜਤਿਨ ਥਾਪਾ ਮੌਜੂਦ ਹੈਗੇ ਨੇ, ਜਿਹੜੇ ਨਾਰਥ ਅਮਰੀਕਾ ਦੇ ਵਿੱਚ ਟਰੱਕ ਚਲਾਉਂਦੇ ਨੇ, ਪਿਛਲੇ 10 ਸਾਲਾਂ ਤੋਂ ਉੱਥੇ ਟਰਾਲਾ ਚਲਾ ਰਹੇ ਨੇ। ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹੁਣ ਹਰਜਿੰਦਰ ਸਿੰਘ ਦੇ ਕੋਲ ਕਿਹੜੀਆਂ ਆਪਸ਼ਨਸ ਹੈਗੀਆਂ ਨੇ, ਕੀ ਹਰਜਿੰਦਰ ਸਿੰਘ ਦੀ ਸਜ਼ਾ ਘਟ ਸਕਦੀ ਹੈ ਜਾਂ ਇਹ ਪੂਰੇ ਹਾਦਸੇ ਨੂੰ ਅਮਰੀਕਾ ਗਵਰਨਮੈਂਟ ਹੁਣ ਕਿਵੇਂ ਦੇਖ ਰਹੀ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਖਤੀ ਜਿਹੜੀ ਆ ਉੱਥੇ ਕਰ ਦਿੱਤੀ ਗਈ ਹੈ। ਤਾਂ ਜਤਿਨ, ਬੜੀ ਚਰਚਾ ਇਸ ਵੇਲੇ ਹੋ ਰਹੀ ਹੈ ਇਸ ਕੇਸ ਨੂੰ ਲੈ ਕੇ। ਇੱਕ ਪਟੀਸ਼ਨ ਵੀ ਜਿਹੜੀ ਹੈ ਕਿ ਫਾਈਲ ਕੀਤੀ ਜਾ ਰਹੀ ਹੈ ਕਿ ਹਰਜਿੰਦਰ ਨੂੰ ਜਿਹੜਾ ਉਹ ਬਚਾਇਆ ਜਾਵੇ। ਤੁਹਾਨੂੰ 10 ਸਾਲ ਹੋ ਗਏ ਨਾਰਥ ਅਮਰੀਕਾ ਦੇ ਵਿੱਚ ਟਰਾਲਾ ਚਲਾਉਂਦੇ, ਤੁਸੀਂ ਬਿਹਤਰ ਤਰੀਕੇ ਦੇ ਨਾਲ ਉੱਥੋਂ ਦੇ ਕਾਨੂੰਨ ਸਮਝਦੇ ਹੋ। ਸਭ ਤੋਂ ਪਹਿਲਾਂ ਤੁਹਾਡੀ ਪ੍ਰਤੀਕਰਮ ਲੈਣਾ ਚਾਹੁੰਦਾ ਕਿ ਇਸ ਇਨਸੀਡੈਂਟ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਆਪਾਂ ਤੇ ਇਹਨੂੰ ਇਸ ਤਰ੍ਹਾਂ ਨਾਲ ਦੇਖਦੇ ਹਾਂ ਕਿ ਇੱਦਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਪਤਾ ਕੀ ਆ, ਇਹ ਹਰ ਵਾਰੀ ਕੋਈ ਨਾ ਤੇ ਕੋਈ ਐਕਸੀਡੈਂਟ ਹੁੰਦੇ ਆ ਤੇ ਜ਼ਿਆਦਾਤਰ ਨੈਗਲੈਂਸੀ ਦੇ ਨਾਲ ਹੀ ਹੁੰਦੇ ਆ, ਕਿ ਜਦੋਂ ਤੁਹਾਨੂੰ ਰੂਲ ਐਂਡ ਰੈਗੂਲੇਸ਼ਨ ਨਹੀਂ ਪਤਾ ਹੁੰਦਾ ਤੇ ਉਹਦੇ ਕਰਕੇ ਜ਼ਿਆਦਾ ਪ੍ਰਭਾਵ ਪੈਂਦਾ ਆ। ਜੇ ਬਾਈ ਉੱਧਰੋਂ ਨਾ ਯੂ ਟਰਨ ਮਾਰਦਾ ਤੇ ਇਹ ਇਨਸੀਡੈਂਟ ਨਹੀਂ ਸੀ ਹੋਣਾ। ਤੇ ਆਪਾਂ ਇਹਨੂੰ ਇੱਦਾਂ ਦੇਖਦੇ ਹਾਂ ਕਿ ਸਾਰਿਆਂ ਨੂੰ ਆਪਣੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਆ। ਕੁਝ ਸਮਾਂ ਬਚਾਉਣ ਪਿੱਛੇ ਤੁਹਾਨੂੰ ਇੱਦਾਂ ਆਪਣੇ ਰੂਲ ਨਹੀਂ ਤੋੜਨੇ ਚਾਹੀਦੇ। ਜੇ ਉਹ ਬਾਈ ਥੋੜ੍ਹਾ ਜਿਹਾ ਐਗਜ਼ਿਟ ਤੇ ਚੱਲ ਜਾਂਦਾ ਅੱਗੇ, ਤੇ ਸ਼ਾਇਦ ਇਹ ਇਨਸੀਡੈਂਟ ਨਾ ਹੁੰਦਾ।
ਤੁਸੀਂ ਵੀ ਉਹ ਰੋਡ ਤੇ ਚੱਲਦੇ ਹੋਵੋਗੇ, ਤੁਸੀਂ ਵੀ ਟਰਾਲਾ ਚਲਾਉਂਦੇ ਹੋ। ਮੈਂ ਚਾਹੁੰਦਾ ਕਿ ਉਹ ਰੋਡ ਬਾਰੇ ਵੀ ਥੋੜ੍ਹਾ ਜਿਹਾ ਦੱਸਿਓ ਕਿ ਕੀ ਉਹਦੇ ਵਿੱਚ ਜਿਹੜਾ ਕੱਟ ਨਹੀਂ ਕੋਈ ਲੈ ਸਕਦਾ, ਯੂ ਟਰਨ ਨਹੀਂ ਲੈ ਸਕਦਾ? ਜੇ ਨਹੀਂ ਲੈ ਸਕਦਾ ਤੇ ਉਹ ਫਿਰ ਕੱਟ ਵਿਚਕਾਰ ਜਿਹੜੇ ਹੁੰਦੇ ਨੇ, ਉਹ ਕਾਹਦੇ ਵਾਸਤੇ ਰੱਖੇ ਹੁੰਦੇ ਨੇ?
ਸਰ, ਉਹ ਸਪੈਸ਼ਲ ਆਥੋਰਾਈਜ਼ ਪਰਸਨ ਵਾਸਤੇ ਹੁੰਦੇ ਆ, ਜਿਵੇਂ ਉੱਥੇ ਪੁਲਿਸ ਖੜ੍ਹ ਸਕਦੀ ਆ, ਜਿਵੇਂ ਉਹਨਾਂ ਨੇ ਸਪੀਡਿੰਗ ਵਗੈਰਾ ਚੈੱਕ ਕਰਨੀ ਆ ਜਾਂ ਕਿਸੇ ਨੂੰ ਪੁੱਲ ਓਵਰ ਕਰਨਾ ਆ, ਉਹਨਾਂ ਨੇ ਆਪਣੀ ਉੱਥੇ ਸਪੀਡੋ ਗਨ ਲਾਈ ਹੁੰਦੀ ਆ। ਤੇ ਪਲੱਸ ਜਾਂ ਜਿਹੜੇ ਆਥੋਰਾਈਜ਼ਡ ਮਿਊਨਿਸਪਲ ਦੇ ਉੱਥੇ ਦੇ ਜਿੱਦਾਂ ਟਰੱਕ ਵਗੈਰਾ ਜੇ ਛੋਟੇ ਮੋਟੇ ਜਿੱਦਾਂ ਲਗਾ ਲਓ ਕਿ ਜਿਨ੍ਹਾਂ ਨੂੰ ਪਰਮਿਸ਼ਨ ਹੈ, ਬਸ ਉਹੀ ਜਾ ਸਕਦੇ ਆ, ਅਦਰਵਾਈਜ਼ ਐਡਾ ਵੱਡਾ ਵਹੀਕਲ ਉੱਥੋਂ ਨਹੀਂ ਯੂ ਟਰਨ ਬਣਾ ਸਕਦਾ।
ਜਿੱਡਾ ਵੱਡਾ ਇਹ ਵਹੀਕਲ ਹੈਗਾ ਸੀ, ਕਿੰਨੀ ਇਹਦੀ ਲੈਂਥ ਕਿੰਨੀ ਹੁੰਦੀ? ਤੁਸੀਂ ਤਾਂ ਇਹ ਚਲਾਉਂਦੇ ਹੀ ਹੋ, ਤਾਂ ਇਹ ਕੀ ਯੂ ਟਰਨ ਵੱਜ ਜਾਂਦਾ ਇਹਦੇ ਤੋਂ? ਮੈਨੂੰ ਲੱਗਦਾ ਕਿ ਜਿੰਨੀ ਉਹਦੀ ਲੈਂਥ ਹੈ, ਯੂ ਟਰਨ ਵੀ ਨਹੀਂ ਲਿਆ ਜਾਂਦਾ ਹੋਊਗਾ।
ਸਹੀ ਗੱਲ ਹੈ, ਕਿਉਂਕਿ ਇਹ ਟਰੱਕ ਐਂਡ ਟ੍ਰੇਲਰ ਜਦੋਂ ਆਪਾਂ ਕੰਬਾਈਨ ਕਰ ਦਿੰਨੇ ਆ, ਇਹਦੀ ਆਲਮੋਸਟ 72 ਫੀਟ ਤੋਂ 75 ਫੀਟ ਤੱਕ ਇਹਦੀ ਪੂਰੀ ਲੈਂਥ ਬਣ ਜਾਂਦੀ ਆ ਤੇ ਉਹ ਯੂ ਟਰਨ ਦੀ ਨਹੀਂ ਹੈਗੀ, ਕਿਉਂਕਿ ਉਹ ਬਹੁਤ ਛੋਟਾ ਹੁੰਦਾ ਆ। ਉੱਥੇ ਜਸਟ ਕਾਰਾਂ ਹੀ ਯੂ ਟਰਨ ਲੈ ਸਕਦੀਆਂ। ਕਾਰਾਂ, ਆਪਾਂ ਇਹ ਨਹੀਂ ਗੱਲ ਕਰਦੇ ਕਿ ਸਿਵਲੀਅਨ ਕਾਰ ਵੀ ਉੱਥੋਂ ਯੂ ਟਰਨ, ਨੋ, ਇੱਥੇ ਜਸਟ ਆਥੋਰਾਈਜ਼ ਬੰਦੇ ਹੀ ਲੈ ਸਕਦੇ ਆ ਯੂ ਟਰਨ, ਜਿਵੇਂ ਪੁਲਿਸ ਹੋ ਗਈ ਜਾਂ ਜਿਵੇਂ ਜਿਹੜੇ ਸਿਟੀ ਨੇ ਆਥੋਰਾਈਜ਼ ਕੀਤੇ ਹੁੰਦੇ ਆ ਬੰਦੇ, ਉਹੀ ਯੂ ਟਰਨ ਲੈ ਸਕਦੇ ਆ। ਅਦਰਵਾਈਜ਼ ਉੱਥੇ ਕੋਈ ਯੂ ਟਰਨ ਨਹੀਂ ਲੈ ਸਕਦਾ।
ਚਲੋ, ਇਹ ਤਾਂ ਹੁਣ ਤਾਂ ਐਤਕੀ ਹਾਦਸਾ ਹੋ ਗਿਆ, ਪਰ ਜੇਕਰ ਕੋਈ ਯੂ ਟਰਨ ਭੁਲੇਖੇ ਦੇ ਨਾਲ ਲੈ ਲੇ ਤਾਂ ਕੀ ਉੱਥੇ ਫਿਰ ਜੁਰਮਾਨਾ ਕੀਤਾ ਜਾਂਦਾ?
ਹਾਂਜੀ ਸਰ, ਉੱਥੇ ਬਹੁਤ ਵੱਡਾ ਜੁਰਮਾਨਾ ਲੱਗਦਾ ਆ। ਮੈਕਸਿਮਮ ਉਹਦਾ ਚਲਾਨ ਜਾਂ ਟਿਕਟ, ਆਪਣੇ ਉੱਥੇ ਭਾਸ਼ਾ 'ਚ ਟਿਕਟ ਕਿਹਾ ਜਾਂਦਾ ਆ, ਇੱਥੇ ਚਲਾਨ ਕਿਹਾ ਜਾਂਦਾ ਆ, $5000 ਤੱਕ ਦਾ ਉਹਦਾ ਚਲਾਨ ਹੋ ਸਕਦਾ ਆ। ਪਲੱਸ ਉਹਨਾਂ ਦਾ ਲਾਇਸੈਂਸ ਵੀ ਸਸਪੈਂਡ ਕੀਤਾ ਜਾ ਸਕਦਾ ਆ ਕੁਝ ਸਮੇਂ ਵਾਸਤੇ, ਜਿਵੇਂ ਤੁਸੀਂ ਲਗਾ ਲਓ 7 ਦਿਨ ਜਾਂ 30 ਦਿਨਾਂ ਵਾਸਤੇ ਉਹਨਾਂ ਦਾ ਲਾਇਸੈਂਸ ਵੀ ਸਸਪੈਂਡ ਹੋ ਸਕਦਾ ਆ ਤੇ ਵਹੀਕਲ ਵੀ ਬੌਂਡ ਕਰ ਲੈਂਦੇ ਆ।
ਅੱਛਾ, ਠੀਕ ਹੈ। ਜਿਵੇਂ ਇਹ ਤਾਂ ਹੁਣ ਹੋ ਗਈ ਗੱਲ ਕਿ ਜੁਰਮਾਨੇ ਦੀ, ਪਰ ਬੜੇ ਸਾਰੇ ਲੋਕ ਇਹਦੇ ਉੱਪਰ ਵੀ ਸਵਾਲ ਖੜਾ ਕਰਦੇ ਨੇ, ਕਹਿੰਦੇ ਨੇ ਕਿ ਜੇਕਰ ਹਰਜਿੰਦਰ ਦੇ ਕੋਲੋਂ ਗਲਤੀ ਹੋ ਗਈ ਕਿ ਉਹਨੇ ਯੂ ਟਰਨ ਲੈ ਲਿਆ, ਪਰ ਕਹਿੰਦੇ ਨੇ ਕਿ ਇੱਕ ਵਾਰੀ ਗੱਡੀ ਵਾਲੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਗੱਡੀ ਦੀ ਸਪੀਡ ਕਿੰਨੀ ਜ਼ਿਆਦਾ ਹੋਏਗੀ ਕਿ ਜਿਹੜੀ ਅਚਾਨਕ ਆ ਕੇ ਟਰਾਲੇ ਦੇ ਵਿੱਚ ਵੱਜ ਗਈ।
ਸਰ, ਉਹ ਇੱਕ ਤਾਂ ਚਲੋ ਆਪਾਂ ਤੁਹਾਨੂੰ ਕਹਿੰਦੇ ਹਾਂ, ਉਹ ਵੈਨ ਸੀਗੀ, ਚਲੋ ਮਿੰਨੀ ਵੈਨ ਸੀਗੀ, ਤੇ ਉੱਥੇ ਸਪੀਡ ਸਰ ਜੇ ਆਪਾਂ ਕਹੀਏ ਕੋਈ ਵੀ ਗੱਡੀ 100 120 ਤੋਂ ਥੱਲੇ ਨਹੀਂ ਜਾਂਦੀ ਹੈਗੀ ਐਕਸਪ੍ਰੈਸ ਹਾਈਵੇ ਤੇ। ਤੇ ਜੇ ਹੁਣ ਤੁਸੀਂ ਸੋਚੋਗੇ ਕਿ ਤੁਸੀਂ 120 ਤੇ ਇੰਨੀ ਜਲਦੀ ਕਿੱਦਾਂ ਰਿਐਕਸ਼ਨ ਦੇ ਦੋਗੇ, ਕਿੱਦਾਂ ਬ੍ਰੇਕ ਲਗਾ ਦੋਗੇ? ਤੁਹਾਨੂੰ ਬ੍ਰੇਕ ਲਗਾਉਣ ਲਈ ਵੀ ਟਾਈਮ ਚਾਹੀਦਾ ਹੁੰਦਾ ਆ, ਗੱਡੀ ਨੂੰ ਰੁਕਣ ਵਾਸਤੇ ਵੀ ਇੱਕ ਟਾਈਮ ਚਾਹੀਦਾ ਹੁੰਦਾ ਆ। ਜੇ ਉਹ ਬ੍ਰੇਕ ਲਗਾ ਵੀ ਦਿੰਦਾ, ਮੈਨੂੰ ਇੱਦਾਂ ਲੱਗਦਾ ਆ ਕਿ ਉਹਦੀ ਬ੍ਰੇਕ ਨਹੀਂ ਸੀ ਵੱਜਣੀ।
ਅੱਛਾ, ਹੁਣ ਫਿਰ ਇਹ ਇਨਸੀਡੈਂਟ ਦੇ ਵਿੱਚ ਹੋਏਗਾ ਕੀ? ਜਿਵੇਂ ਚਰਚਾ ਚੱਲ ਰਹੀ ਹੈ ਕਿ 45 50 ਸਾਲ ਤੱਕ ਦੀ ਸਜ਼ਾ ਜਿਹੜੀ ਹੈ ਉਹ ਹਰਜਿੰਦਰ ਨੂੰ ਹੋ ਸਕਦੀ ਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੰਨੀ ਸਜ਼ਾ ਨਹੀਂ ਹੋਣੀ ਚਾਹੀਦੀ, ਕਿਉਂਕਿ ਹਰਜਿੰਦਰ ਸਿੰਘ ਨੇ ਕੋਈ ਜਾਣਬੁੱਝ ਕੇ ਤਾਂ ਕਿਸੇ ਦੀ ਕਹਿੰਦੇ ਜਾਨ ਲਈ ਨਹੀਂ ਗੀ।
ਹਾਂਜੀ, ਇਹਦੇ ਵਿੱਚ ਤੁਸੀਂ ਬਿਲਕੁਲ ਸਹੀ ਹੋ, ਉਹਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ। ਇਹ ਐਕਸੀਡੈਂਟ ਹੈ, ਐਕਸੀਡੈਂਟ, ਇਹਨੂੰ ਐਕਸੀਡੈਂਟ ਤਰ੍ਹਾਂ ਹੀ ਦੇਖਣਾ ਚਾਹੀਦਾ ਆ। ਪਰ ਮੈਂ ਤੁਹਾਨੂੰ ਇਸ ਗੱਲ ਤੋਂ ਕਹਿੰਦਾ, ਉਹਦੀ ਸਜ਼ਾ ਤਾਂ ਇੰਨੀ ਵੱਧ ਆ ਕਿਉਂਕਿ ਉਹਦੇ ਤੇ ਹੋਮੋਸਾਈਡ ਦੇ ਸੈਂਟੈਂਸ ਲੱਗੇ ਆ ਤੇ ਉਹ ਹਰ ਇੱਕ ਦੇ ਸੈਂਟੈਂਸ ਦਾ ਮਤਲਬ ਕਿ ਹੋਮੋਸਾਈਡ ਜਿੱਦਾਂ ਤਿੰਨ ਜਾਨਾਂ ਗਈਆਂ, ਉਹਨੂੰ 15 ਸਾਲ ਦੇ ਹਿਸਾਬ ਨਾਲ, ਜਿੱਦਾਂ ਤਿੰਨ ਜਾਨਾਂ ਗਈਆਂ, ਹਰ ਇੱਕ ਜਾਨ ਦਾ 15 ਸਾਲ ਦੀ ਸਜ਼ਾ ਆ, ਤਾਂ ਕਰਕੇ ਇਹ 45 ਸਾਲ ਦੀ ਸਜ਼ਾ ਕਹੀ ਜਾ ਰਹੀ ਆ।
ਜਿਵੇਂ ਫਿਰ ਹੁਣ 45 ਸਾਲ ਦੀ ਸਜ਼ਾ ਕਹੀ ਜਾ ਰਹੀ ਆ, ਪਰ ਕਹਿੰਦੇ ਨੇ ਕਿ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਇਨਸੀਡੈਂਟ ਹੋਏ ਜਿਹਦੇ ਵਿੱਚ ਸਜ਼ਾ ਘਟ ਜਾਂਦੀ ਹੈ। ਜਿਵੇਂ ਇਹ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ, ਇਹਦਾ ਅਸਰ ਹੋਏਗਾ ਕੋਈ? ਇਹਦੇ 'ਚ ਸਜ਼ਾ ਘਟ ਸਕਦੀ ਹਰਜਿੰਦਰ ਦੀ?
ਹਾਂਜੀ ਸਰ, ਜੇ ਆਪਾਂ ਸਾਰੇ ਰਲ ਮਿਲ ਕੇ ਆਪਾਂ ਪਟੀਸ਼ਨ ਸਾਡੇ ਇੱਕ change.org ਤੇ ਜਾ ਕੇ ਜੇ ਤੁਸੀਂ ਉਸ ਪਟੀਸ਼ਨ ਤੇ ਸਾਈਨ ਕਰੋ ਤੇ ਫਿਰ ਸ਼ਾਇਦ ਜਦੋਂ ਲੋਕਾਂ ਦਾ ਪ੍ਰੈਸ਼ਰ ਪੈਂਦਾ ਆ ਸਰਕਾਰ ਤੇ, ਸਰਕਾਰ ਨੂੰ ਥੋੜਾ ਸੁਣਨਾ ਹੀ ਪੈਂਦਾ ਆ, ਜਿੱਦਾਂ ਮਰਜ਼ੀ ਤੁਸੀਂ ਕਰੋ। ਜਿਵੇਂ ਹੁਣ ਲਾਸਟ ਟਾਈਮ ਜੇ ਤੁਸੀਂ ਗੱਲ ਕਰੋ, ਇੱਕ ਇਨਸੀਡੈਂਟ 2019 ਦੇ ਵਿੱਚ ਹੋਇਆ ਸੀਗਾ, ਜਿਹਦੀ ਤੁਸੀਂ ਗੱਲ ਕਰੀਏ, ਜਿਹਨੂੰ 110 ਸਾਲ ਦੀ ਸਜ਼ਾ ਜਾਂ 111 ਸਾਲ ਦੀ ਸਜ਼ਾ ਸੁਣਾਈ ਗਈ ਸੀ, ਉਹਦੀ ਵੀ ਪਟੀਸ਼ਨ ਚਲਾਈ ਗਈ ਸੀ। ਉਹਦੀ ਪਟੀਸ਼ਨ ਤੇ 5 ਮਿਲੀਅਨ ਬੰਦੇ ਨੇ ਸਾਈਨ ਕੀਤਾ, 5 ਮਿਲੀਅਨ ਮਤਲਬ 50 ਲੱਖ ਬੰਦੇ ਨੇ ਸਾਈਨ ਕੀਤਾ, ਤਾਂ ਜਾ ਕੇ ਉਹਦੀ ਸਰਕਾਰ ਨੇ ਸੁਣੀ ਤੇ ਤਾਂ ਜਾ ਕੇ ਉਹਦੀ ਸਜ਼ਾ 110 ਸਾਲਾਂ ਤੋਂ 10 ਸਾਲ ਕੀਤੀ ਗਈ ਆ। ਜੇ ਆਪਾਂ ਇਹਦਾ change.org ਤੇ ਜਾ ਕੇ ਆਪਾਂ ਵੀ ਉਸ ਪਟੀਸ਼ਨ ਤੇ ਸਾਈਨ ਕਰਾਂਗੇ, ਜਿੰਨੇ ਜ਼ਿਆਦਾ ਬੰਦੇ ਉੱਤੇ ਸਾਈਨ ਕਰਨਗੇ, ਉਨਾ ਜ਼ਿਆਦਾ ਪ੍ਰਭਾਵ ਪਟੀਸ਼ਨ ਤੇ ਪਏਗਾ ਤੇ ਉਹ ਪਟੀਸ਼ਨ ਅੱਗੇ ਸਰਕਾਰ ਕੋਲ ਜਾਏਗੀ।
ਜਿਵੇਂ ਪਹਿਲਾਂ ਦੀ ਗੱਲ ਆ ਕਿ 5 ਮਿਲੀਅਨ ਲੋਕਾਂ ਨੇ ਪਟੀਸ਼ਨ ਪਾਈ, ਤਾਂ ਕੀ ਹੁਣ ਇਸ ਕੇਸ ਦੇ ਵਿੱਚ ਵੀ 50 ਲੱਖ ਲੋਕਾਂ ਦੀ ਪਟੀਸ਼ਨ ਚਾਹੀਦੀ ਹੈ?
ਇਹ ਡਿਪੈਂਡ ਕਰਦਾ ਆ ਕਿ ਜਿੰਨੇ ਜ਼ਿਆਦਾ ਕਰ ਸਕਦੇ ਹੋ ਹਰ ਕੋਈ ਜਣਾ, ਓਨੀ ਜ਼ਿਆਦਾ ਇਹਨੂੰ ਵਾਇਰਲ ਕਰੋ ਪਟੀਸ਼ਨ ਨੂੰ ਤੇ ਸਾਰੇ ਜਣੇ ਸਾਈਨ ਕਰੋ ਤੇ ਉਹਦੇ ਨਾਲ ਜ਼ਰੂਰ ਪ੍ਰਭਾਵ ਪੈਂਦਾ ਆ। ਇਹਦੇ 'ਚ ਐਦਾਂ ਨਹੀਂ ਹੈਗਾ ਕਿ 5 ਮਿਲੀਅਨ ਹੋਵੇ ਜਾਂ ਕਿੰਨੇ ਮਿਲੀਅਨ, ਆਲਰੇਡੀ ਉਹਦੀ 1 ਮਿਲੀਅਨ, 1.1 ਮਿਲੀਅਨ ਆਲਰੇਡੀ ਸਾਈਨ ਹੋ ਚੁੱਕੇ ਆ, ਜਿਵੇਂ 11 ਲੱਖ ਸਾਈਨ ਹੋ ਚੁੱਕੇ ਆ, ਤੇ ਜਿੰਨੀ ਜ਼ਿਆਦਾ ਹੋਰ ਸਾਈਨ ਹੋਣਗੇ ਤੇ ਉਹਦੇ ਤੇ ਹਰਜੀਤ ਜੀ ਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ, ਸਰਕਾਰ ਤੇ ਪ੍ਰੈਸ਼ਰ ਪਏਗਾ, ਕਿਉਂਕਿ ਜਦੋਂ ਲੋਕੀ ਬੋਲਦੇ ਆ ਤੇ ਫਿਰ ਸਾਰਿਆਂ ਨੂੰ ਸੁਣਨੀ ਪੈਂਦੀ ਆ।
ਜਿਵੇਂ ਪਹਿਲਾਂ ਵੀ ਐਕਸੀਡੈਂਟ ਹੁੰਦੇ ਆਏ ਨੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਹਨਾ ਕਿ ਮੈਨੂੰ ਲੱਗਦਾ ਕਿ ਜਦੋਂ ਰੋਡ ਤੇ ਚੀਜ਼ਾਂ ਚੱਲਦੀਆਂ ਨੇ ਤਾਂ ਐਕਸੀਡੈਂਟ ਸੁਭਾਵਿਕ ਜਿਹੀ ਗੱਲ ਆ, ਕਈ ਵਾਰੀ ਹੋ ਜਾਂਦੇ, ਕਿਸੇ ਤੋਂ ਵੀ ਅਣਗਹਿਲੀ ਹੋ ਸਕਦੀ ਹੈ। ਜਿੰਨਾ ਇਹ ਕੇਸ ਹਾਈਲਾਈਟ ਹੋ ਗਿਆ, ਉਸ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਜਿੰਨੀ ਸਖਤੀ ਕਰਤੀ, ਟਰੱਕ ਡਰਾਈਵਰਾਂ ਲਈ ਵੀਜ਼ਾ ਜਿਹੜੇ ਨੇ, ਵਰਕ ਵੀਜ਼ਾ, ਉਹ ਰੱਦ ਕਰ ਦਿੱਤੇ ਗਏ। ਇੰਨਾ ਸਖਤੀ ਕਿਉਂ? ਕਿਉਂਕਿ ਜਾਂ ਫਿਰ ਇਹਦੇ ਵਿੱਚ ਇਹ ਵੀ ਹੋ ਸਕਦਾ ਕਿ ਜਿਵੇਂ ਜਿਹੋ ਜਿਹੇ ਰਿਸ਼ਤੇ ਚੱਲਦੇ ਪਏ ਨੇ ਅਮਰੀਕਾ ਦੇ ਨਾਲ ਭਾਰਤ ਦੇ, ਉਹ ਚੀਜ਼ ਦਾ ਵੀ ਅਸਰ ਹੈ?
ਜ਼ਰੂਰ ਸਰ, ਕਿਉਂਕਿ ਇਸ ਵੇਲੇ ਉੱਥੇ ਇਮੀਗ੍ਰੇਸ਼ਨ ਦਾ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਆ, ਕਿਉਂਕਿ ਸਾਰੇ ਜਿਹੜੇ ਉੱਥੇ ਦੇ ਬੰਦੇ ਆ ਉਹ ਖਿਲਾਫ ਹੋਏ ਪਿਆ ਇਮੀਗ੍ਰੇਸ਼ਨ ਤੇ। ਉਸ ਹੀਟ ਪਹਿਲੇ ਹੀ ਬਹੁਤ ਜ਼ਿਆਦਾ ਸੀਗੀ ਇਮੀਗ੍ਰੇਸ਼ਨ ਨੂੰ ਲੈ ਕੇ, ਉਸ ਤੋਂ ਬਾਅਦ ਆ ਇਨਸੀਡੈਂਟ ਹੋ ਗਿਆ, ਉਹਦੇ ਕਰਕੇ ਜ਼ਿਆਦਾ ਹੀਟ ਵੱਧ ਗਈ। ਜਿਵੇਂ ਲਾ ਲਓ ਕਿ ਲਾਈਮਲਾਈਟ 'ਚ ਬਾਈ ਆ ਗਿਆ, ਜਿਵੇਂ ਲਗਾ ਲਓ ਕਿ ਇੱਕ ਆਪਾਂ ਪੰਜਾਬੀ ਆ, ਉਹ ਕਮਿਊਨਿਟੀ ਹੈ ਸਾਰੀ ਲਾਈਮਲਾਈਟ 'ਚ ਆ ਗਈ ਕਿ ਆ ਪੰਜਾਬੀ ਆ, ਇਸ ਕਰਕੇ ਸਾਡੇ ਤੇ ਜ਼ਿਆਦਾ ਦਬਾਅ ਪਿਆ ਜਾ ਰਿਹਾ ਆ। ਤੇ ਰੇਸਿਜ਼ਮ ਵੀ ਇਹਦੇ ਵਿੱਚ ਆਫ ਕੋਰਸ ਆਪਾਂ ਕਹਾਂਗੇ ਕਿ ਗੋਰਿਆਂ ਤੋਂ ਵੀ ਹੁੰਦੇ ਆ, ਸਾਰਿਆਂ ਤੋਂ ਹੁੰਦੇ ਆ, ਤੇ ਇਹ ਸਾਫ਼ ਜ਼ਿਆਦਾ ਜਾ ਰਿਹਾ, ਇਹ ਲੱਗ ਰਿਹਾ ਕਿ ਇਹ ਰੇਸਿਜ਼ਮ ਦਾ ਵੀ ਸ਼ਿਕਾਰ ਹੋ ਸਕਦਾ ਆ।
ਜਿਵੇਂ ਤੁਸੀਂ 2019 ਵਾਲੇ ਇਨਸੀਡੈਂਟ ਦੀ ਗੱਲ ਕੀਤੀ, ਇਸ ਤੋਂ ਇਲਾਵਾ ਵੀ ਇਨਸੀਡੈਂਟ ਐਵੇਂ ਇਹੋ ਜਿਹੇ ਹੋਏ ਨੇ ਜਿਹਦੇ 'ਚ ਸਜ਼ਾਵਾਂ ਘਟੀਆਂ ਹੋਣ?
ਹਾਂਜੀ ਜੀ, ਇੱਕ ਸਾਡੇ ਕੈਨੇਡਾ ਦੇ ਵਿੱਚ ਹੀ ਬਹੁਤ ਵੱਡਾ ਇਨਸੀਡੈਂਟ ਹੋਇਆ ਸੀਗਾ ਸਸਕੈਚੁਆਨ ਦੇ ਵਿੱਚ, ਜਿਹਦੇ ਵਿੱਚ ਇੱਕ ਸਾਡਾ ਬਾਈ ਸੀਗਾ, ਉਹਨੇ ਸਟਾਪ ਸਾਈਨ ਮਿਸ ਕੀਤਾ ਤੇ ਅੱਗੇ ਉੱਥੇ ਟੀਨੇਜਰਸ ਦੀ ਸੀ, ਜਿਵੇਂ ਪੂਰੀ ਆਈਸ ਹਾਕੀ ਟੀਮ, ਜਿਹਦੇ ਵਿੱਚ 17 ਤੋਂ 18 ਬੱਚੇ ਸੀਗੇ, ਉਹ ਸਾਰੇ ਬੱਚੇ ਡੈੱਡ ਹੋ ਗਏ ਸੀਗੇ, ਮਤਲਬ ਉਹ ਹਾਦਸੇ ਦੇ ਵਿੱਚ ਮਰ ਗਏ ਸੀਗੇ। ਤੇ ਉਸ ਤੋਂ ਬਾਅਦ ਹਰਜੀਤ ਨੇ ਵੀ, ਜਿਹੜਾ ਬਾਈ ਸੀਗਾ ਸਸਕੈਚੁਅਨ ਵਾਲਾ, ਉਹਦੀ ਵੀ ਪਟੀਸ਼ਨ ਚਲਾਈ ਗਈ ਤੇ ਉਹਦੀ ਵੀ ਸਜ਼ਾ ਘੱਟ ਹੋਈ ਆ। ਹੁਣ ਉਹਦੀ ਉੱਥੇ ਸਜ਼ਾ 10 ਸਾਲ ਦੀ ਰਹਿ ਗਈ ਆ।
ਇਸ ਵੇਲੇ ਅਮਰੀਕਾ ਦੇ ਵਿੱਚ ਹਾਲਾਤ ਕੀ ਨੇ? ਤੁਸੀਂ ਕਿੰਨੇ ਸਮੇਂ ਤੋਂ ਉੱਥੇ ਟਰੱਕ ਚਲਾ ਰਹੇ ਹੋ?
ਮੈਂ ਪਿਛਲੇ ਜੀ 2014 ਤੋਂ ਟਰੱਕ ਉਹ ਚਲਾਉਣਾ ਸਟਾਰਟ ਕੀਤਾ ਸੀਗਾ ਤੇ ਮੈਂ ਹੁਣ ਤੱਕ ਵੀ ਟਰੱਕ ਹੀ ਚਲਾਉਂਦਾ ਪਿਆ ਉੱਧਰ ਵੀ।
ਅੱਛਾ, ਕਦੇ ਤੁਹਾਡੇ ਨਾਲ ਇਨਸੀਡੈਂਟ ਇਹੋ ਜਿਹਾ ਹੋਇਆ ਕਿ ਉੱਥੇ ਕੋਈ ਐਕਸੀਡੈਂਟ ਦੇ
ਹਾਂਜੀ ਸਰ, ਜ਼ਰੂਰ। ਮੇਰੇ ਕੋਲ ਵੀ ਇੱਕ 2015 ਦੇ ਵਿੱਚ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕੈਲੀਫੋਰਨੀਆ ਦੇ ਸ਼ਹਿਰ ਹੋਲਿਸਟਰ ਦੇ ਵਿੱਚ। ਉੱਥੇ ਮੇਰਾ ਬਹੁਤ ਵੱਡਾ ਇੱਕ ਐਕਸੀਡੈਂਟ ਹੋਇਆ ਸੀਗਾ। ਮੇਰਾ ਟਰੈਕਟਰ ਟ੍ਰੇਲਰ ਸੀਗਾ, ਉੱਥੇ ਲਾਈਟਸ ਸੀਗੀਆਂ, ਜਿਵੇਂ ਲਗਾ ਲਓ ਤੁਸੀਂ ਵਿਲੇਜ ਦੀਆਂ ਲਾਈਟਸ ਹੁੰਦੀਆਂ ਆ, ਉਹ ਸੈਂਸਰ ਦੇ ਨਾਲ ਚੱਲਦੀਆਂ ਆ। ਮੈਂ ਪਿੱਛੋਂ ਜਿਵੇਂ ਆਪਣੀ ਨਾਰਮਲ ਸਪੀਡ ਜੋ ਉੱਥੇ ਪੋਸਟਡ ਹੁੰਦੀ ਆ 55 ਮਾਈਲਸ ਤੇ, ਮੈਂ ਉਹਨੇ ਤੇ ਆ ਰਿਹਾ ਸੀਗਾ। ਸਡਨਲੀ ਜਿਵੇਂ ਦੂਸਰੀ ਰੋਡ ਤੇ ਦੋ ਗੱਡੀਆਂ ਆ ਗਈਆਂ ਮੇਰੇ, ਕਿਉਂਕਿ ਮੈਂ ਬਹੁਤ ਨੇੜੇ ਆ ਗਿਆ ਸੀਗਾ ਲਾਈਟਸ ਤੇ, ਤੇ ਮੇਰੇ ਕੋਲ ਬ੍ਰੇਕ ਨਹੀਂ ਲੱਗਣੀ ਸੀਗੀ। ਤੇ ਮੈਂ ਉੱਥੇ ਆਪਣਾ ਹਾਰਨ ਮਾਰਿਆ, ਪਾਸ ਦਿੱਤਾ, ਦੋ ਗੱਡੀਆਂ ਦੇ ਵਿੱਚੋਂ ਇੱਕ ਗੱਡੀ ਰੁਕ ਗਈ ਤੇ ਦੂਸਰੀ ਗੱਡੀ ਚੱਲ ਗਈ ਤੇ ਮੇਰੀ ਦੂਸਰੀ ਗੱਡੀ ਦੇ ਨਾਲ ਟੱਕਰ ਹੋ ਗਈ। ਤੇ ਉਹ ਟੱਕਰ ਬਹੁਤ ਹੀ ਭਿਆਨਕ ਸੀਗੀ। ਮੇਰਾ ਟਰੱਕ ਦਾ ਸਾਰਾ ਪਲਟ ਕੇ ਮੈਂ ਸੜਕ ਦੇ ਘਸੀਟਦਾ ਹੀ ਗਿਆ ਸੀਗਾ ਮੇਰਾ ਟਰੱਕ ਐਂਡ ਟ੍ਰੇਲਰ, ਤੇ ਜਿਹੜੀ ਗੱਡੀ ਸੀਗੀ ਉਹ ਘੱਟੋ ਘੱਟ 150 ਫੁੱਟ ਦੂਰ ਡਿੱਗੀ ਸੀਗੀ। ਬਸ ਉਹਦੇ ਵਿੱਚ ਆ ਮੇਰਾ ਬਚਾਅ ਹੋ ਗਿਆ ਕਿ ਬੰਦਾ ਨਹੀਂ ਕੋਈ ਮਰਿਆ, ਬਸ ਇੱਕ ਬੰਦੇ ਦੀ ਬਾਂਹ ਟੁੱਟੀ ਸੀਗੀ। ਪਰ ਉੱਥੇ ਪੁਲਿਸ ਵੀ ਆਈ, ਸਾਰਾ ਕੁਝ ਹੋਇਆ। ਉਹਨਾਂ ਨੇ ਮੇਰੇ ਪਾਸੇ ਦਾ ਵੀ ਸੁਣਿਆ, ਉਹਨਾਂ ਦੇ ਪਾਸੇ ਦਾ ਵੀ ਸੁਣਿਆ, ਪਰ ਪੁਲਿਸ ਨੇ ਮੈਨੂੰ ਕਿਹਾ ਕਿ ਇਹਦੇ ਵਿੱਚ ਤੁਹਾਡੀ ਗਲਤੀ ਨਹੀਂ ਹੈਗੀ, ਕਿਉਂਕਿ ਇਹ ਲਾਈਟਸ ਦਾ ਫਾਲਟ ਹੈ। ਉਸ ਤੋਂ ਪਹਿਲਾਂ, ਕਿਉਂਕਿ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਉਸ ਤੋਂ ਇੱਕ ਵੀਕ ਪਹਿਲਾਂ ਸੇਮ ਕਾਈਂਡ ਆਫ ਐਕਸੀਡੈਂਟ ਹੋਇਆ ਸੀਗਾ। ਇਹ ਮੈਨੂੰ ਪੁਲਿਸ ਵਾਲੇ ਨੇ ਦੱਸਿਆ ਸੀਗਾ। ਤੇ ਤਾਂ ਕਰਕੇ ਮੈਨੂੰ ਉਹਨਾਂ ਨੇ ਕੁਝ ਨਹੀਂ ਕਿਹਾ, ਨਾ ਹੀ ਮੈਨੂੰ ਕੋਈ ਚਲਾਨ ਦਿੱਤਾ, ਨਾ ਹੀ ਮੈਨੂੰ ਕੋਈ ਟਿਕਟ ਦਿੱਤੀ। They said it happens just because of the lights, traffic lights, that's it.
ਜਿਵੇਂ 45 ਸਾਲ ਦੀ ਚਰਚਾ ਹੋ ਰਹੀ ਹੈ, ਹਰਜਿੰਦਰ ਦੇ ਕੋਲੋਂ ਕਹਿੰਦੇ ਨੇ ਕਿ ਅਣਜਾਣੇ ਦੇ ਵਿੱਚ ਗਲਤੀ ਹੋਈ ਤਾਂ ਜਾਨਾਂ ਉਹਦੇ ਵਿੱਚ ਚਲੀਆਂ ਗਈਆਂ, ਪਰ ਜਾਨਾਂ ਤਾਂ ਚਲੋ ਤਿੰਨ ਚਲੇ ਗਈਆਂ, ਇਹਦੇ 'ਚ ਗਲਤੀ ਹੈ ਕਿ ਯੂ ਟਰਨ ਉੱਥੇ ਨਹੀਂ ਸੀ ਲੈਣਾ ਚਾਹੀਦਾ, ਪਰ 45 ਸਾਲ ਦੀ ਸਜ਼ਾ, ਮਤਲਬ ਬੰਦੇ ਦੀ ਸਾਰੀ ਜ਼ਿੰਦਗੀ ਹੀ ਨਿਕਲ ਗਈ। ਇਹ ਕਿਵੇਂ ਕਾਊਂਟ ਕੀਤੀ ਜਾਂਦੀ ਉੱਥੇ ਸਜ਼ਾ?
ਸਰ, ਉੱਥੇ ਜਿੱਦਾਂ ਕਾਊਂਟ ਕੀਤੀ ਜਾਂਦੀ ਹੈ, ਮਤਲਬ ਡੇ ਵਾਈਜ਼ ਹੀ ਕੀਤੀ ਜਾਂਦੀ ਹੈ। ਜੇ 45 ਇਅਰਸ ਆ, it's 45 years. ਇਹਨੂੰ ਜਿੱਦਾਂ ਆਪਾਂ ਘਟਾ, ਜਿੱਦਾਂ ਉਹਨਾਂ ਨੇ ਇਹ ਕਾਊਂਟ ਕੀਤੀ ਆ ਹਰ ਇੱਕ ਦੀ ਜਾਨ ਦੇ ਹਿਸਾਬ ਨਾਲ। ਜੇ ਤਿੰਨ ਜਾਨਾਂ ਗਈਆਂ ਆ, ਉਹਨਾਂ ਨੇ ਤਿੰਨ ਜਾਨਾਂ ਦੇ, ਜਿੱਦਾਂ ਹਰ ਇੱਕ ਜਾਨ ਦੀ 15 ਸਾਲ ਦੀ ਸਜ਼ਾ ਆ। ਤੇ ਉਹਦਾ ਦੇ ਤਾਂ ਕਰਕੇ ਉਹਨਾਂ ਨੂੰ 45 ਸਾਲ ਦਾ ਕਾਊਂਟ ਦਿੱਤਾ ਆ ਕਿ ਇਹ ਘੱਟ ਵੀ ਘਟੇਗੀ ਤਾਂ ਜੇ ਆਪਾਂ ਹਰਜਿੰਦਰ ਬਾਈ ਦੀ ਹੈਲਪ ਕਰਾਂਗੇ, ਪਟੀਸ਼ਨ ਤੇ ਜਿੰਨਾ ਜ਼ਿਆਦਾ ਆਪਾਂ ਸਾਈਨ ਕਰਾਂਗੇ।
ਇਹ ਤਾਂ ਜਿਵੇਂ ਜਾਣਬੁੱਝ ਕੇ ਹੱਤਿਆ ਨਹੀਂ ਹੋਈ ਇਹਦੇ ਵਿੱਚ, ਜੇਕਰ ਜਾਣਬੁੱਝ ਕੇ ਕਰੇ ਤਾਂ ਉਹਦੇ 'ਚ ਫਿਰ ਕਾਨੂੰਨ ਹੋਰ ਜ਼ਿਆਦਾ ਸਖਤ ਹੁੰਦਾ?
ਉਹਦੇ ਵਿੱਚ ਜੀ ਹੋਰ ਜ਼ਿਆਦਾ ਸਖਤੀ ਵਰਤੀ ਜਾਂਦੀ ਹੈ। ਤੇ ਉਹਦੇ ਵਿੱਚ ਜੀ ਤੁਹਾਨੂੰ ਦੱਸਾਂ, ਇਹ ਤੇ ਫਿਰ 15 ਸਾਲ ਦੀ, ਸ਼ਾਇਦ ਉੱਥੇ ਇਹਦੀ ਇੱਕ ਕਾਊਂਟ, ਮਤਲਬ ਇੱਕ ਜਾਨ ਦੇ ਪਿੱਛੇ ਇਹਨੂੰ ਸ਼ਾਇਦ 25 ਸਾਲ ਦੀ ਵੀ ਸਜ਼ਾ ਹੋ ਸਕਦੀ ਸੀਗੀ।
ਮਤਲਬ 25, 25, 25, 75 ਸਾਲ ਦੀ। ਇਹ ਤਾਂ ਫੇਰ ਉਹਨਾਂ ਨੇ ਚਲੋ ਕਿ ਅਣਜਾਣੇ ਵਿੱਚ ਕਰਕੇ ਥੋੜ੍ਹਾ ਜਿਹਾ ਹੋਮੋਸਾਈਡ ਦਾ ਉਹਦੇ ਤੇ ਕੇਸ ਪਾ ਕੇ ਕਿ ਕੋਈ ਪਲੈਨਡ ਮਰਡਰ ਨਹੀਂ ਸੀਗਾ ਕੋਈ, ਉਹਨੇ ਜਾਣਬੁੱਝ ਕੇ, ਜਿੱਦਾਂ ਜਾਣਬੁੱਝ ਕੇ ਨਹੀਂ ਕੀਤਾ, ਤਾਂ ਕਰਕੇ ਉਹਦੇ ਤੇ ਉਹ ਵਾਲਾ ਸੈਕਸ਼ਨ ਲਾਇਆ ਗਿਆ ਆ ਤੇ ਤਾਂ ਕਰਕੇ ਉਹਦੀ 15 ਸਾਲ ਜਿੱਦਾਂ ਹਰ ਇੱਕ ਕਾਊਂਟ। ਜੇ ਕਿਤੇ ਉਹਨੇ ਜਾਣ ਬੁੱਝ ਕੇ ਹੁੰਦਾ ਉਹਦੇ ਕੋਲੋਂ, ਫਿਰ ਸ਼ਾਇਦ ਉਹਨੂੰ 25 ਸਾਲ ਦਾ ਕਾਊਂਟ ਪੈਂਦਾ ਹਰ ਇੱਕ ਜਾਨ ਦੇ ਪਿੱਛੇ।
ਜਿਹੜੇ ਰੋਡ ਤੇ ਇਹ ਇਨਸੀਡੈਂਟ ਹੋਇਆ, ਉਹ ਰੋਡ ਤੇ ਤੁਸੀਂ ਵੀ ਜਾਂਦੇ ਹੋ, ਚੱਲਦੇ ਹੋ?
ਸਰ, ਹਾਂਜੀ ਸਰ।
ਤੁਹਾਨੂੰ ਕੀ ਲੱਗਦਾ ਕਿ ਹਰਜਿੰਦਰ ਨੂੰ ਯੂ ਟਰਨ ਲੈਣ ਦੀ ਲੋੜ ਕਿਉਂ ਪੈ ਗਈ ਉੱਥੇ?
ਮੈਨੂੰ ਤਾਂ ਜੇ ਮੇਰਾ ਮੰਨਿਆ ਜਾਵੇ, ਮੈਨੂੰ ਇੱਦਾਂ ਲੱਗਦਾ ਹੈ ਸ਼ਾਇਦ ਉਹਨਾਂ ਦੀ ਜਾਂ ਕੋਈ ਐਗਜ਼ਿਟ ਮਿਸ ਹੋ ਗਿਆ ਸੀਗਾ। ਜਿਵੇਂ ਲਗਾ ਲਓ ਉਹਨਾਂ ਦੀ ਡੈਸਟੀਨੇਸ਼ਨ ਪਿੱਛੇ ਰਹਿ ਗਈ ਹੋਏਗੀ ਤੇ ਉਹ ਅੱਗੇ ਆ ਗਏ ਹੋਣੇ ਆ। ਤੇ ਉਹਨਾਂ ਨੂੰ ਸ਼ਾਇਦ ਜਾਂ ਪਤਾ ਨਹੀਂ ਲੱਗਾ ਕਿ ਉੱਥੋਂ ਯੂ ਟਰਨ ਨਹੀਂ ਲੈਣਾ, ਕਿਉਂਕਿ ਆਲਵੇਜ਼ ਇੱਦਾਂ ਹੁੰਦਾ ਆ ਕਿ ਸਾਡੇ ਐਗਜ਼ਿਟ ਬਣੇ ਹੋਏ ਆ। ਜਿਵੇਂ ਜੇ ਤੁਸੀਂ ਜਿੱਦਾਂ ਆਪਾਂ ਵੈਸਟ ਸਾਈਡ ਜਾ ਰਹੇ ਹਾਂ ਤੇ ਈਸਟ ਸਾਈਡ, ਜਿੱਦਾਂ ਈਸਟ ਸਾਈਡ ਆਉਣਾ ਆ, ਸਾਨੂੰ ਜੀ ਐਗਜ਼ਿਟ ਕੱਢ ਕੇ ਉੱਪਰੋਂ ਘੁੰਮ ਕੇ ਤੇ ਫੇਰ ਆਪਾਂ ਜੀ ਈਸਟ ਸਾਈਡ ਨੂੰ ਪਾਵਾਂਗੇ। ਉਹ ਆਲਵੇਜ਼ ਐਗਜ਼ਿਟ ਕੱਢ ਕੇ ਆਉਣਾ ਪੈਂਦਾ ਆ, ਉੱਥੇ ਨਹੀਂ ਆਪਾਂ ਕੋਈ ਵੀ ਇੱਦਾਂ ਯੂ ਟਰਨ ਮਾਰ ਸਕਦੇ।
ਜਿਵੇਂ ਸਖਤੀ ਅਮਰੀਕਾ ਦੇ ਵਿੱਚ ਦੇਖੀ ਜਾ ਰਹੀ ਹੈ ਇਮੀਗ੍ਰੈਂਟਸ ਨੂੰ ਲੈ ਕੇ, ਟਰੱਕਾਂ ਵਾਲਿਆਂ ਤੇ ਪਹਿਲਾਂ ਸਖਤੀ ਸ਼ੁਰੂ ਹੋ ਗਈ ਸੀ ਕਿ ਜਾਂ ਹੁਣ ਸ਼ੁਰੂ ਹੋਈ ਜ਼ਿਆਦਾ?
ਟਰੱਕਾਂ ਵਾਲਿਆਂ ਤੇ ਜਦੋਂ ਟਰੰਪ ਸਰਕਾਰ ਆਈ ਆ, ਉਦੋਂ ਤੋਂ ਹੀ ਉਹਨਾਂ ਨੇ ਟਰੱਕਾਂ ਤੇ ਸਖਤੀ ਸ਼ੁਰੂ ਕਰਤੀ ਸੀਗੀ। ਉਹਨਾਂ ਨੇ ਨਾਲ ਪਹਿਲੇ ਸਾਰਿਆਂ ਨਾਲੋਂ ਪਹਿਲੇ ਇੱਕ ਕਾਨੂੰਨ ਬਣਾਇਆ ਕਿ English is our national language, ਕਿ ਜਿੰਨੇ ਵੀ ਇੱਥੇ ਆਉਣਾ ਆ, ਜਿੰਨੇ ਵੀ ਇੱਥੇ ਟਰੱਕ ਚਲਾਉਣਾ ਆ, ਉਹਨੂੰ ਇੰਗਲਿਸ਼ ਆਉਣੀ ਚਾਹੀਦੀ ਆ। ਤੇ ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ, ਉਹ ਹੁਣ ਤੁਹਾਡੇ ਲਾਇਸੈਂਸ ਵੀ ਰੱਦ ਕਰ ਸਕਦੇ ਨੇ।
ਅੱਛਾ, ਇਹ ਕੰਪਲਸਰੀ ਹੋ ਗਿਆ ਹੁਣ?
ਹਾਂਜੀ।
ਇਹ ਟੈਸਟ ਜਿਹੜਾ ਹਰਜਿੰਦਰ ਦੇ ਕੋਲੋਂ ਵੀ ਕਹਿੰਦੇ ਲਿਆ ਗਿਆ ਕਿ ਉਹਦੇ ਕੋਲੋਂ 12 ਸਵਾਲ ਪੁੱਛੇ ਗਏ ਤਾਂ ਦੋ ਦਾ ਹੀ ਜਵਾਬ ਦਿੱਤਾ ਗਿਆ, 10 ਨਹੀਂ ਦਿੱਤੇ ਗਏ। ਇਹ ਜਿਹੜੇ ਜਵਾਬ ਨੇ, ਇਹ ਲਾਇਸੈਂਸ ਬਣਾਉਣ ਲੱਗਿਆਂ ਨਹੀਂ ਪੁੱਛੇ ਜਾਂਦੇ?
ਇਹ ਪੁੱਛੇ ਜਾਂਦੇ ਆ ਜੀ, ਉਦੋਂ ਵੀ ਸਾਡਾ ਪੂਰਾ ਰਿਟਨ ਟੈਸਟ ਹੁੰਦਾ ਆ। ਜਿਵੇਂ ਸਾਈਨ ਬੋਰਡ ਦਾ ਇੱਕ ਡਿਫਰੈਂਟ ਟੈਸਟ ਹੋਣਾ ਆ, ਇੱਕ ਰੂਲਸ ਦਾ ਡਿਫਰੈਂਟ ਟੈਸਟ ਹੋਣਾ ਆ। ਸਾਈਨ ਬੋਰਡਸ ਦੀਆਂ ਫੋਟੋਜ਼ ਆਉਂਦੀਆਂ ਆ ਤੇ ਉਹਦੇ ਥੱਲੇ ਇੰਗਲਿਸ਼ 'ਚ ਲਿਖਿਆ ਹੁੰਦਾ ਆ, ਚਾਰ ਆਪਸ਼ਨਸ ਦਿੱਤੀਆਂ ਹੁੰਦੀਆਂ ਆ ਕਿ ਆਹ ਕਾਹਦਾ ਕਾਹਦਾ ਸਾਈਨ ਆ, ਉਹਦੇ ਵਿੱਚੋਂ ਤੁਸੀਂ ਇੱਕ ਸਿਲੈਕਟ ਕਰਨੀ ਆ, ਜਿਹੜਾ ਵੀ ਸਾਈਨ ਹੈਗਾ ਆ, ਤੇ ਉਹ ਸਿਲੈਕਟ ਕਰਨੀ ਹੁੰਦੀ ਆ।
ਠੀਕ ਹੈ। ਜਿਵੇਂ ਤੁਸੀਂ, ਮੈਨੂੰ ਲੱਗਦਾ ਕਿ ਕੈਨੇਡਾ ਤੋਂ ਅਮਰੀਕਾ ਵੀ ਜਾਂਦੇ ਹੋ, ਹਨਾ, ਇੱਧਰ ਪੂਰਾ ਟੂਰ ਲਾਉਂਦੇ ਹੋ। ਇਹਦੇ ਵਿਚਾਲੇ ਜਦੋਂ ਫਿਰ ਟਰੰਪ ਪ੍ਰਸ਼ਾਸਨ ਆਇਆ, ਉਸ ਤੋਂ ਬਾਅਦ ਇਹ ਇੰਗਲਿਸ਼ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਸਾਰੀਆਂ ਸਾਹਮਣੇ ਆਈਆਂ, ਉਸ ਤੋਂ ਪਹਿਲਾਂ ਇਦਾਂ ਨਹੀਂ ਸੀ ਹੁੰਦਾ?
ਉਸ ਤੋਂ ਪਹਿਲਾਂ ਸੀਗੀਆਂ, ਪਰ ਇੰਨੀਆਂ ਵਾਸਟ ਨਹੀਂ ਸੀਗੀਆਂ ਕਿ ਜਿੱਦਾਂ ਹੁਣ ਆਪਾਂ ਜਿੱਦਾਂ ਲਾ ਲਓ ਸਾਡਾ ਵੇਟ ਸਕੇਲ ਹੁੰਦਾ ਆ, ਜਿੱਦਾਂ ਲਗਾ ਲਓ ਕਿ ਤੁਹਾਡੇ ਇੱਥੇ RTO ਖੜ੍ਹੇ ਹੁੰਦੇ ਆ ਜਗ੍ਹਾ ਜਗ੍ਹਾ ਤੇ, ਠੀਕ ਹੈ ਜੀ, ਸਾਡੇ ਉੱਥੇ MTO ਹੁੰਦਾ ਆ। ਤੇ ਉੱਦਾਂ ਹੀ ਉੱਥੇ ਸਕੇਲਸ ਬਣੀਆਂ ਹੁੰਦੀਆਂ, ਜਿੱਥੇ ਆਪਾਂ ਸਕੇਲ ਦੇ ਅੰਦਰ ਜਾ ਕੇ ਆਪਣੇ ਟਰੱਕ ਦਾ ਵੇਟ ਕਰਾਉਣਾ ਹੁੰਦਾ, ਉੱਥੇ ਇੰਸਪੈਕਸ਼ਨ ਕਰਨੀ ਹੁੰਦੀ, ਉਹ ਰੈਂਡਮ ਚੈੱਕ ਕਰਦੇ ਆ। ਤੇ ਉੱਥੇ ਵੀ ਉਹ ਤੁਹਾਨੂੰ ਹੁਣ ਸਵਾਲ ਜਵਾਬ ਇੰਗਲਿਸ਼ 'ਚ ਪੁੱਛ ਸਕਦੇ ਆ। ਜੇ ਤੁਹਾਨੂੰ ਉੱਥੇ ਇੰਗਲਿਸ਼ 'ਚ ਸਵਾਲ ਜਵਾਬ ਨਹੀਂ ਦਿੱਤਾ ਗਿਆ, ਉਹਨਾਂ ਨੇ ਤੁਹਾਨੂੰ ਉੱਥੇ ਪਹਿਲੇ ਚਲਾਨ ਕੱਟਣਾ ਆ ਤੁਹਾਡਾ, ਤੇ ਉਸ ਤੋਂ ਬਾਅਦ ਸ਼ਾਇਦ ਤੁਹਾਡੇ ਤੇ ਲਾਇਸੈਂਸ ਵੀ ਪ੍ਰਵੋਕ ਕੀਤਾ ਜਾਵੇ।
ਇੱਕ ਇਹ ਵੀ ਚਰਚਾ ਹੁੰਦੀ ਹੈ ਕਿ ਬੌਂਡ ਵੀ ਭਰਾਇਆ ਜਾਂਦਾ ਹੁੰਦਾ ਹੈ, ਜਦੋਂ ਕਿਸੇ ਨੂੰ ਸਜ਼ਾ ਹੁੰਦੀ ਹੈ ਤਾਂ ਉਹਦੇ 'ਚ ਮਾਫ ਹੋ ਜਾਂਦੀ ਹੈ ਬੌਂਡ ਭਰਾ ਕੇ।
ਬੌਂਡ ਭਰਾ ਕੇ ਬੇਲ ਹੁੰਦੀ ਆ ਜੀ।
ਠੀਕ ਹੈ।
ਤੇ ਜਿੱਦਾਂ ਹੁਣ ਇਹਨੂੰ ਇਸ ਵਾਰੀ ਬੌਂਡ ਨਹੀਂ ਇਹਦਾ ਰੱਖਿਆ, ਇਹਦਾ ਕੋਈ ਬੌਂਡ ਨਹੀਂ ਰੱਖਿਆ। ਜੇ ਇਹਦਾ ਕੋਈ ਬੌਂਡ ਰੱਖਿਆ ਹੁੰਦਾ ਤੇ ਆਪਾਂ ਜਿੱਦਾਂ ਲਾ ਲਓ ਇਹਨੂੰ ਫਿਰ ਬੇਲ ਮਿਲ ਸਕਦੀ ਸੀ। ਜਿਵੇਂ ਤੁਸੀਂ ਲਗਾ ਲਓ ਕਿ $20,000 ਦਾ ਬੌਂਡ ਭਰਾਓ ਤੇ ਬੰਦੇ ਨੂੰ ਬੇਲ ਮਿਲ ਜੇਗੀ। ਤੇ ਉਹ ਇੱਕ ਗਰੰਟਰ ਵੀ ਚਾਹੀਦਾ ਹੁੰਦਾ ਹੈ ਕਿ ਜਿਹਦੇ ਕਰਕੇ ਕਿ ਉਹਦੀ ਗਰੰਟੀ ਹੈ ਕਿ ਆ ਕਿਤੇ ਦੇਸ਼ ਚੋਂ ਭੱਜ ਨਾ ਜਾਵੇ ਤੇ ਨਾ ਹੀ ਕੁਝ ਹੋਵੇ।
ਇਹ ਫਿਰ ਕੇਸ ਤੇ ਡਿਪੈਂਡ ਕਰਦਾ ਕਿ ਬੌਂਡ ਭਰਾਉਣਾ ਜਾਂ ਨਹੀਂ ਭਰਾਉਣਾ ਪੁਲਿਸ ਨੇ?
ਇਹ ਡਿਪੈਂਡ ਕਰਦਾ ਸਰਕਾਰਾਂ ਤੇ ਜਾਂ ਜਿਹੜਾ ਉੱਥੇ ਦਾ ਪ੍ਰੋਸੀਕਿਊਟਰ ਲਾਇਰ ਆ, ਉਹਨੇ ਬੌਂਡ ਨਹੀਂ ਭਰਨ ਦਿੱਤਾ ਜਾਂ ਕੋਈ ਦਲੀਲ ਦਿੱਤੀ ਹੋਏਗੀ ਜਿਹਦੇ ਕਰਕੇ ਇਹਦਾ ਬੌਂਡ ਵਾਲੀ ਸਿਚੁਏਸ਼ਨ ਨਹੀਂ ਬਣੀ।
ਜਿਵੇਂ ਹਰਜਿੰਦਰ ਦੇ ਨਾਲ ਉਹਦਾ ਭਰਾ ਵੀ ਸੀਗਾ ਨਾਲ ਉੱਥੇ ਬੈਠਾ, ਉਹਨੂੰ ਵੀ ਆਈਸ ਦੇ ਵੱਲੋਂ ਕਹਿੰਦੇ ਨੇ ਕਿ ਹੁਣ ਫੜ ਲਿਆ ਗਿਆ। ਕੀ ਫਿਰ ਉਹਦੇ ਤੇ ਵੀ ਇਹੀ ਸਜ਼ਾ ਹੋਏਗੀ ਕਿ ਜਾਂ ਉਹਦੇ ਤੇ ਵੱਖਰਾ ਕੇਸ ਚੱਲੇਗਾ?
ਨਹੀਂ, ਉਹਦੇ ਤੇ ਵੱਖਰਾ ਕੇਸ ਚੱਲੇਗਾ ਕਿਉਂਕਿ ਉਹ ਉਸ ਟਾਈਮ ਤੇ ਟਰੱਕ ਨਹੀਂ ਸੀ ਚਲਾ ਰਿਹਾ। ਇਹ ਜਿਹੜਾ ਟਰੱਕ ਚਲਾਉਂਦਾ ਆ, ਬਸ ਉਹਦੇ ਤੇ ਹੀ ਆ ਜ਼ਿਆਦਾ ਚਾਰਜ ਪੈਂਦੇ ਆ, ਕਿਉਂਕਿ we are responsible, who is driving the truck, ਉਹ ਰਿਸਪੌਂਸੀਬਲ ਹੋਏਗਾ, ਨਾ ਕਿ ਜਿਹੜਾ ਉਹਦੀ ਨਾਲ ਦੀ ਸੀਟ ਤੇ ਬੈਠਾ ਆ। ਜੋ ਵੀ ਸਟੀਅਰਿੰਗ ਤੇ ਬੈਠਾ ਹੋਏਗਾ, ਸਾਰੀ ਜ਼ਿੰਮੇਵਾਰੀ ਉਹਦੀ ਹੁੰਦੀ ਆ, ਨਾਲ ਦੇ ਦੀ ਨਹੀਂ ਕੋਈ ਜ਼ਿੰਮੇਵਾਰੀ ਹੈਗੀ।
ਠੀਕ ਹੈ। ਹੁਣ ਫਿਰ ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਕਿ ਹਰਜਿੰਦਰ ਦੇ ਕੋਲ ਹੁਣ ਰਾਹ ਕੀ ਹੈ? ਕੀ ਸਜ਼ਾ ਭੁਗਤਣੀ ਪਏਗੀ ਕਿ ਜਾਂ ਫਿਰ ਜੇ ਪਟੀਸ਼ਨਾਂ ਵੀ ਭਰੀਆਂ ਜਾਂਦੀਆਂ ਨੇ ਕਿ ਮੈਨੂੰ ਲੱਗਦਾ ਕਿ ਸਜ਼ਾ ਥੋੜੀ ਘੱਟ ਹੋ ਸਕਦੀ ਹੈ ਇਹਦੇ 'ਚ?
ਹਾਂਜੀ, ਸਜ਼ਾ ਤੇ ਜ਼ਰੂਰ ਹੋਏਗੀ ਇਹਦੇ ਵਿੱਚ, ਨੋ ਡਾਊਟ।
ਠੀਕ ਹੈ।
ਤੇ ਬਸ ਆਪਾਂ ਇਹ ਕਰ ਸਕਦੇ ਹਾਂ ਕਿ ਜੇ ਪਟੀਸ਼ਨ ਸਰਕਾਰ ਤੱਕ ਪਹੁੰਚ ਜਾਂਦੀ ਹੈ ਤੇ ਉਹਦੇ ਨਾਲ ਉਹਦੀ ਜਿਹੜੀ 45 ਸਾਲ ਦੀ ਸਜ਼ਾ ਆ, ਉਹ ਆਪਣੇ ਹਿਸਾਬ ਦੇ ਨਾਲ ਸ਼ਾਇਦ ਐਡਜਸਟ ਕਰਕੇ ਉਹਦੀ ਘੱਟ ਕਰ ਸਕਣ, ਕਿਉਂਕਿ ਉਹ ਹਜੇ ਯੰਗ ਆ। ਤਾਂ ਕਰਕੇ ਉਹ ਲੋਕੀ ਤਾਂ ਵੀ ਪਟੀਸ਼ਨ ਪਾ ਰਹੇ ਆ ਕਿ ਉਹਦੀ ਸਾਰੀ ਉਮਰ ਹੀ ਨਾ ਸਾਰੀ ਗਲ ਜੇ, ਜਿੱਦਾਂ ਜੇਲ੍ਹ 'ਚ ਹੀ ਨਾ ਰਹਿ ਜਾਵੇ। ਤਾਂ ਕਰਕੇ ਲੋਕ ਥੋੜਾ ਬਾਹਰ ਨਿਕਲੇ ਆ ਕਿ ਉਹਦੀ ਸਪੋਰਟ 'ਚ ਆ ਰਹੇ ਆ। ਹੁਣ ਐਦਾਂ ਇੱਕ ਗੱਲ ਇਹ ਵੀ ਹੋਈ ਆ ਕਿ ਜਿੱਦਾਂ ਹੁਣ ਤੁਸੀਂ ਲਾ ਲਓ ਕਿ ਵੈਨ ਵਾਲੇ ਨੂੰ ਵੀ ਚੈੱਕ ਕਰਨਾ ਚਾਹੀਦਾ ਸੀਗਾ। ਉਹ ਹੁਣ ਮੈਂ ਮੰਨਦਾ ਆ ਕਿ ਉਹ ਹੁਣ ਵੈਨ, ਕਿਉਂਕਿ ਇੰਨੀ ਜਲਦੀ ਤਾਂ ਗੱਡੀ ਰੁਕਣੀ ਨਹੀਂ ਹੈਗੀ। ਤੇ ਪਰ ਹੁਣ ਮੈਨੂੰ ਐਦਾਂ ਇੱਕ ਵੀਡੀਓ ਆਈ ਸੀ ਮੇਰੇ ਸਾਹਮਣੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਵੈਨ ਵਾਲੇ ਨੇ ਬ੍ਰੇਕ ਤੱਕ ਨਹੀਂ ਦਬਾਉਣ ਦੀ ਕੋਸ਼ਿਸ਼ ਕੀਤੀ। ਐਦਾਂ ਵੀਡੀਓ ਆਈ ਆ ਕਿ ਬ੍ਰੇਕ ਤੱਕ ਨਹੀਂ ਉਹਨੇ ਲਗਾਉਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਸ਼ਾਇਦ ਉਹ ਵੀ ਡਿਸਟਰੈਕਟ ਹੋ ਸਕਦਾ ਆ।
ਹਾਂ, ਇਹ ਵੀ ਗੱਲ ਹੋ ਰਹੀ ਹੈ।
ਇਹ ਵੀ ਗੱਲ ਹੋ ਰਹੀ ਆ ਕਿ ਉਹਨੂੰ ਵੀ ਚੈੱਕ ਕਰੋ ਕਿ ਉਹ ਕੀ ਕਰ ਰਹੇ ਸੀਗੇ। ਹੁਣ ਜਾਨ ਤੇ ਚਲੋ ਚਲੇਗੀ, ਆਪਾਂ ਨਹੀਂ ਹੁਣ ਦੇਖ ਸਕਦੇ, ਨਾ ਹੀ ਉਹਨਾਂ ਦੇ ਤੁਸੀਂ ਕੋਈ ਬਿਆਨਬਾਜ਼ੀ ਲੈ ਸਕਦੇ ਹੋ। ਪਰ ਇੱਕ ਨਿਕਲ ਕੇ ਗੱਲ ਵਿੱਚੋਂ ਇਹ ਵੀ ਆ ਰਹੀ ਹੈ ਕਿ ਸ਼ਾਇਦ ਉਹ ਵੀ ਡਿਸਟਰੈਕਟ ਨਾ ਹੋਣ, ਕਿ ਆਪਸ 'ਚ ਨਾ ਗੱਲ ਕਰਦੇ ਹੋਣ ਜਾਂ ਕੁਛ ਨਾ ਹੋਵੇ ਤੇ ਉਹਨਾਂ ਨੇ ਅੱਗੇ ਨਹੀਂ ਦੇਖਿਆ, ਕਿਉਂਕਿ ਉੱਥੇ ਕਾਰ ਬਹੁਤ ਤੇਜ਼ ਚੱਲਦੀ ਆ ਤੇ ਤੁਹਾਨੂੰ ਵਿਦਇਨ ਸੈਕਿੰਡਸ ਦੇ ਵਿੱਚ ਹੀ ਕੁਝ ਵੀ ਹੋ ਸਕਦਾ ਆ। ਜੇ ਰੋਡ ਤੋਂ ਜਿੱਦਾਂ ਹਲਕਾ ਜਾਂ ਧਿਆਨ ਭਟਕਿਆ ਨਹੀਂ ਤੇ ਹਾਦਸਾ ਹੋਇਆ ਨਹੀਂ।
ਆਮ ਤੌਰ ਤੇ ਅਮੂਮਨ ਕਿੰਨੀ ਸਪੀਡ ਤੇ ਚੱਲਦੇ ਨੇ ਉਸ ਰੋਡ ਦੇ ਉੱਪਰ ਗੱਡੀਆਂ?
ਉਸ ਰੋਡ ਤੇ ਤੁਸੀਂ ਜੇ ਆਪਾਂ ਗੱਲ ਕਰੀਏ 100 120 ਦੇ ਵਿੱਚ ਵਿੱਚ।
ਅੱਛਾ, ਐਕਸਪ੍ਰੈਸ ਵੇ ਕਹਿ ਲਓ ਕਿ।
ਹਾਂਜੀ, ਐਕਸਪ੍ਰੈਸ ਵੇ ਆ, 100 ਤੋਂ 120 ਦੇ ਵਿੱਚ ਚੱਲਦੀ ਆ ਉੱਥੇ।
ਠੀਕ ਹੈ ਜਤਨ, ਧੰਨਵਾਦ, ਤੁਸੀਂ ਗੱਲਬਾਤ ਸਾਂਝੀ ਕੀਤੀ। ਤਾਂ ਇਹ ਜਤਨ ਥਾਪਾ ਨੇ, ਜਲੰਧਰ ਤੋਂ ਇਹ ਬਿਲੋਂਗ ਕਰਦੇ ਨੇ, ਤਾਂ ਇਸ ਵੇਲੇ ਛੁੱਟੀ ਆਏ ਹੋਏ ਨੇ, ਤਾਂ ਪਿਛਲੇ 10 ਸਾਲਾਂ ਤੋਂ ਨਾਰਥ ਅਮਰੀਕਾ ਦੇ ਵਿੱਚ ਟਰੱਕ ਚਲਾ ਰਹੇ ਨੇ, ਤਾਂ ਉੱਥੋਂ ਦੇ ਹਾਲਾਤ ਦੱਸ ਰਹੇ ਨੇ ਕਿ ਕਿਹੋ ਜਿਹਾ ਉੱਥੇ ਸਿਸਟਮ ਹੈਗਾ। ਔਰ ਹਰਜਿੰਦਰ ਨੂੰ ਲੈ ਕੇ ਜਿਹੜੀਆਂ ਪਟੀਸ਼ਨਾਂ ਫਾਈਲ ਕੀਤੀਆਂ ਜਾ ਰਹੀਆਂ ਨੇ, ਤਾਂ ਕਹਿੰਦੇ ਨੇ ਕਿ ਪਹਿਲਾਂ ਵੀ ਅਜਿਹੇ ਉੱਥੇ ਕੇਸ ਹੋ ਚੁੱਕੇ ਨੇ, ਇਨਸੀਡੈਂਟ ਹੋ ਚੁੱਕੇ ਨੇ, ਤਾਂ ਪਟੀਸ਼ਨਾਂ ਦੇ ਨਾਲ ਸਜ਼ਾ ਜਿਹੜੀ ਹੈ ਉਹ ਘੱਟ ਹੋ ਜਾਂਦੀ ਹੈ। ਤੇ ਇੱਕ ਮੁਹਿੰਮ ਜਿਹੜੀ ਚਲਾਈ ਗਈ ਹੈ, 11 ਕੁ ਲੱਖ ਦੇ ਕਰੀਬ ਕਹਿੰਦੇ ਨੇ ਕਿ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਨੇ। 50 ਲੱਖ ਕਹਿੰਦੇ ਨੇ ਕਿ ਪਟੀਸ਼ਨਾਂ ਜਿਹੜੀਆਂ 2019 ਵਾਲੇ ਇਨਸੀਡੈਂਟ ਦੇ ਵਿੱਚ ਹੋਈਆਂ ਸੀਗੀਆਂ, ਤਾਂ ਉਹਦੇ 'ਚ ਸਜ਼ਾ 110 ਸਾਲ ਤੋਂ ਘੱਟ ਕੇ ਸਿਰਫ 10 ਸਾਲ ਰਹਿ ਗਈ ਸੀਗੀ। ਤਾਂ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰਜਿੰਦਰ ਦੇ ਕੋਲੋਂ ਗਲਤੀ ਤਾਂ ਹੋਈ, ਤਿੰਨ ਜਾਨਾਂ ਉਸ ਇਨਸੀਡੈਂਟ ਦੇ ਵਿੱਚ ਚਲੇ ਗਈਆਂ, ਪਰ ਹਰਜਿੰਦਰ ਨੂੰ 45 ਸਾਲ ਦੀ ਬਜਾਏ ਜਿੰਨੀ ਘੱਟ ਤੋਂ ਘੱਟ ਸਜ਼ਾ ਹੋ ਸਕੇ, ਕਹਿੰਦੇ ਨੇ ਕਿ ਓਨਾ ਹੀ ਪਰਿਵਾਰ ਦੇ ਲਈ ਚੰਗਾ ਹੋਵੇਗਾ। ਦੇਖਦੇ ਰਹੋ #Punjab।